ਲਵਲੀ, ਉੱਥੇ ਆਪਾਂ ਕੋਈ ਇਦਾਂ ਮਜ਼ਾ ਥੋੜੀ ਲੈਣ ਗਏ ਸੀ। ਤੂੰ ਉਹ ਹੱਲ ਕੱਢ ਕੇ ਆਉਂਦਾ, ਦਵਾਈ ਦਵਾ ਕੇ ਆਏਂਗੇ। ਉਹ ਇਹ ਗਲਤ ਹੋ ਗਿਆ ਸਾਰੇ।
ਇੱਥੇ ਇੱਥੇ।
ਮੈਂ ਤਾਂ ਉੱਥੇ ਜਾਂਦਾ ਚੰਗਾ ਨਹੀਂ ਲੱਗਦਾ, ਉਹ ਤਮਾਸ਼ਾ ਵੇਖਣ ਥੋੜੀ ਗਿਆ ਸੀ। ਫੋਨ ਨਹੀਂ ਕਰਨਾ ਕਿਸੇ ਨੂੰ ਵੀ।
ਰੁਪਿੰਦਰ, ਮੇਰੀ ਸੁਣ ਗੱਲ, ਹੁਣ ਤੁਸੀਂ ਹੀ ਸਾ- ਦੋਵਾਂ ਨੇ।
ਠੀਕ ਹੈ, ਠੀਕ ਹੈ, ਚਲੋ।
ਰੁਪਿੰਦਰ, ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ ਕਿ ਤੂੰ ਹੀ ਕਰਨਾ ਸਭ ਕੁਝ, ਠੀਕ ਆ? ਹੁਣ ਅਸੀਂ ਤੇ ਜਾ ਨਹੀਂ ਸਕਦੇ ਇਹਨਾਂ ਕੋਲ।
ਹਾਂਜੀ।
ਕੀ ਗੱਲ ਆ?
ਕੀ ਗੱਲ ਹੋ ਗਈ ਜੇ?
ਰੁਪਿੰਦਰ, ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ ਨਾ ਕਿ ਤੂੰ ਹੀ ਸਾਰੀ ਗੱਲਬਾਤ ਕਰਕੇ ਆਉਣੀ ਆ, ਠੀਕ? ਇਹਨੂੰ ਮੈਂ ਅੱਗੇ ਵੀ ਸਮਝਾਇਆ ਸੀ ਰੁਪਿੰਦਰ ਨੂੰ ਕਿ ਜਾ ਕੇ ਤੂੰ ਹੀ ਗੱਲ ਕਰੀ। ਇਹ ਵੀ ਵਿਸ਼ ਕੀ ਹੋ ਗਿਆ?
ਹੌਲੀ ਹੌਲੀ ਨਾ ਬੰਦਾ ਸੁਧਰ ਹੀ ਜਾਂਦਾ ਵਾ।
ਚਲ ਹੁਣ ਹੀ ਸੁਧਰ ਜੇ ਉਹਦੀ ਮੰਮੀ।
ਕੋਈ ਗੱਲ ਨਹੀਂ, ਸੁਧਰਨਾ ਹੀ ਪੈਣਾ ਵਾ। ਹੁਣ ਅੰਕਲ ਦੀ ਹਾਲਤ ਵੇਖੀ, ਓਹੋ ਹੋ ਹੋ। ਹੁਣ ਅੰਕਲ ਦੀ ਹਾਲਤ ਵੇਖ ਲੈ ਹਨਾ।
ਮਾਸੜ।
ਮਾਸਰ ਮਾਸਰ। ਹੁਣ ਜੋ ਬੰਦੇ ਡੈਡੀ ਦੀ ਹਾਲਤ ਵੇਖ ਲੈ ਕਿੰਨੀ ਖਰਾਬ ਆ।
ਹਾਂਜੀ, ਦੱਸਣ ਦੀ ਰੁਪਿੰਦਰ।
ਤੇ ਇਹ ਜਾਣਗੇ ਨਾ ਤੇ ਫੇਰ ਹੀ ਠੀਕ ਹੋਣਾ ਵਾ।
ਦੀਦੀ, ਮੈਂ ਤੇ ਸਗੋਂ ਕਹਿਣੀ ਹਾਂ ਵੀ ਮੈਂ ਚਾਹ ਬਣਾਈ ਦਿੰਨੀ ਆ।
ਉਹ ਨਹੀਂ ਨਹੀਂ ਭਾਬੀ ਜੀ, ਚਾਹ ਦੀ ਨਹੀਂ ਲੋੜ ਹੈਗੀ।
ਯਾਰ ਰੁਕ ਜਾ।
ਪੈ ਗਈ ਆ ਬਿਮਾਰੀ, ਨਾਲੇ ਹੱਦ ਹੋ ਗਈ। ਤੈਨੂੰ ਆਖਿਆ ਕਿ
ਉਹ ਮਾਮਾ ਨੂੰ ਬਚਾ। ਵਨ।
ਦੀਦੀ, ਮੈਂ ਤੇ ਸਗੋਂ ਕਹਿਣੀ ਹਾਂ ਵੀ ਮੈਂ ਚਾਹ ਬਣਾਈ ਦਿੰਨੀ ਆ।
ਉਹ ਨਹੀਂ ਨਹੀਂ ਭਾਬੀ ਜੀ, ਚਾਹ ਦੀ ਕੋਈ ਲੋੜ ਹੀ ਨਹੀਂ ਆ।
ਘਰ
ਬਥੇਰਾ ਟਾਈਮ ਇੱਥੇ ਕੱਢ ਲਿਆ ਵਾ, ਵੇਖ ਲਓ ਹੁਣ ਤੁਹਾਡੇ ਗੜੀ ਹੱਥ ਜੋੜਦੀ ਆ।
ਉਹ ਸਾਰੀ ਕਹਾਣੀ ਦਾ ਦੱਸ।
ਮੈਂ ਇਹਨੂੰ ਕੀ ਹੋ ਗਿਆ?
ਜਿਹੜੀ ਜਿਹੜੀ ਕਹਾਣੀ ਦਾ ਦੱਸਣੀ ਕਿ ਨਹੀਂ? ਦੱਸਣੀ ਹੋ ਗਿਆ ਤੂੰ। ਚਲੋ ਚਲੋ ਚਲੋ, ਤੂੰ ਹੁਣੇ ਤੁਰ ਪਾ।
ਡੈਡੀ ਠੀਕ ਨਹੀਂ ਆ।
ਨਹੀਂ, ਉਹ ਸਟਾਰਟਿੰਗ ਤੇ ਇੰਨੀ ਗੱਲ ਤੇ ਕਹਿਣੀ ਤੇ ਤੁਸੀਂ ਘਰ ਚਲੋ ਤੇ ਗੜੀ ਕਹਿਣਗੇ ਵੀ ਦ- ਦ- ਮਤਲਬ ਦੀਦੀ ਕੀ ਏਡੀ ਗੱਲ
ਦੱਸ ਹੋਇਆ ਕੀ ਆ?
ਚਲੋ ਚਲੋ, ਹੱਥ ਤੋਂ ਕਰ ਲਓ ਹੁਣ ਸ਼ੁਰੂ।
ਆਹੋ।
ਤੁਸੀਂ ਕਿਉਂ ਵੀ ਕੋਈ ਗੱਲ
ਗੱਲ ਤੇ ਦੱਸੋ ਹੋਇਆ ਕੀ ਆ ਹਨਾ, ਤੁਸੀਂ ਇਦਾਂ ਕਿਉਂ ਕਰਦੇ ਜੀ? ਚਲੋ।
ਖਾ ਲੈਂਦੇ ਆ ਤੇ ਮੈਂ ਇਹ ਸੋਚਣ ਦੀ ਸੀ ਵੀ ਕੀ ਪਤਾ ਜੋ ਬੰਦਾ ਨਾ ਹਵੇ ਹਵੇ ਵਰੇਵਾ ਕੀ ਕਹਿੰਦੇ ਹੁੰਦੇ ਆ।
ਜਿਹਦਾ ਨਾ ਵੀ ਇਹ ਚੱਲ ਕੇ ਭੇਜੀ
ਇਹ ਤਾਂ ਚੱਲਦਾ ਕਿਹੜਾ।
ਫਿਰ ਉਹਨਾਂ ਦੀ ਵੀ ਬੇਇੱਜ਼ਤੀ।
ਮੈਂ ਸੋ ਕਹਿੰਦੀ ਘਰੇ ਟੱਕਰ ਹੀ ਜਾਂਦੇ ਨਾ ਤੇ ਅਸੀਂ ਗੱਲ ਕਰਕੇ ਹੀ ਜਾਣਾ ਸੀ।
ਕਰ ਲੈ ਲਵਲੀ ਦਾ ਹੀ ਕਰਾ ਲਓ।
ਵਨ।
ਜੋਤ, ਮੰਨ ਲਓ ਕੱਲ ਨੂੰ ਡੈਡੀ ਨੂੰ ਕੋ ਹੋ ਜੇ, ਟੈਨਸ਼ਨ ਲਿਆ ਕਈ ਕੋ ਹੋ ਜਾਂਦਾ ਹੁੰਦਾ ਵਾ। ਕੀ ਹੋਇਆ? ਹਾਂ, ਤੇ ਜੇ ਫਿਰ ਕੱਲ ਨੂੰ ਕਿਹੜੇ ਨਾ
ਵਨ।
ਉਹ ਬਾਹਰ ਚਲ ਜਾਓ ਜੇ ਸੀਨ ਕਰਵਾਉਣਾ। ਜੋ ਤਾਂ ਅਸੀਂ ਕੱਲ ਹਾਲਾਤ ਵੇਖ ਕੇ ਆਏ ਆ ਨਾ ਘਰ ਦੇ, ਬਹੁਤ ਜ਼ਿਆਦਾ ਮਾੜੇ ਹੋ ਗਏ ਆ। ਦਵਾਈ ਜੋਗਾ ਉੱਥੇ ਪੈਸਾ ਨਹੀਂ ਘਰ ਰਹਿ ਗਿਆ ਹੁਣ ਕੋਈ।
ਗਿਆ ਹੋਣਾ ਸ਼ਹਿਰ।
ਠੀਕ ਹੈ, ਠੀਕ ਹੈ। ਕੋਈ ਕੰਮ ਹੀਗਾ?
ਹੋਣਾ ਕੋਈ ਕੰਮ, ਪਤਾ ਨਹੀਂ, ਉਹਨੂੰ ਹੀ ਪਤਾ ਹੋਊ ਜਿਹੜਾ ਵੀ ਹੋਊ ਕੋਈ।
ਨਹੀਂ।
ਦੋ ਵਨ।
ਕੰਮ ਤੇ ਯਾਰ ਤੇਰੇ ਨਾਲ ਹੈਗਾ ਸੀ।
ਆ ਉਹ ਕਰਾਈ ਆ ਤੇਰੇ ਨਾਲ।
ਕੱਟ ਲੈ, ਵੈਰੀ ਗੁੱਡ।
ਬੋਲਤਾ।
ਨਾਲੇ ਯਾਰ ਸਾਨੂੰ ਚੰਗਾ ਨਹੀਂ ਲੱਗਾ ਵੀ ਤੂੰ ਕਿਸੇ ਦੀਆਂ ਗੱਡੀਆਂ ਧੋਣਾ ਇਦਾਂ, ਤੇ ਜੇ ਤੈਨੂੰ ਇਹ ਕੰਮ ਚੰਗਾ ਲੱਗਦਾ ਤੇ ਤੂੰ ਆਪਣਾ ਕਰ। ਤੈਨੂੰ ਅਸੀਂ ਵਾਸ਼ਿੰਗ ਸਟੇਸ਼ਨ ਵੀ ਖੋਲਤਾ ਉੱਥੇ।
ਦੋ ਵਨ।
ਵੀ ਜੇ ਤੇ ਤੂੰ ਕੰਮ ਹੀ ਕਰਨਾ ਵਾ।
ਵਨ।
ਇਹ ਵੀ ਵਧੀਆ ਹੋ ਗਿਆ ਵੀਰ ਜੀ, ਬੜਾ ਬੋਝ ਹੀ ਦਿਲ ਤੇ। ਹੱਸਦਾ ਕਿਉਂ? ਹੱਸਦਾ ਦਿਲ ਤੇ ਗਿਆ ਮੈਂ।
ਮਨ ਤੇ
ਕਾਤੇ ਕਾਤੇ ਹੀ
ਦਿਲ ਤੇ ਦਿਲ ਤੇ ਉਹ ਸੋਹਣਾ ਉਥੇ ਦਿਲ ਗਿਆ ਯਾਰ, ਆ ਸੌਂਦਾ ਯਾਰ।
ਬੋਝ ਪੈ ਗਿਆ।
ਕਰਾਓ ਯਾਰ ਮੁੰਡੇ ਨੇ।
ਚੱਲ ਚੱਲ ਠੀਕ ਹੈ।
ਯਾਰ ਆ ਹੱਸੀ ਜਾਂਦਾ ਹੁਣ ਮੈਂ ਕਰਾਂ।
ਓਏ ਚੱਲ ਮੈਂ ਚੁੱਪ ਕਰ, ਚੱਲ ਇੱਕ
ਮੈਂ ਕੀ ਚੁੱਪ ਕਰਾਂ? ਮੈਂ ਤੇ ਚੁੱਪ ਹੀ ਆ।
ਚੱਲ ਕਰ ਹੁਣ।
ਮੈਂ ਤਾਂ ਚੁੱਪ ਹੀ ਆ, ਮੈਂ ਕੀ
ਮੈਂ ਤੇ ਬੋਲਿਆ ਵੀ ਨਹੀਂ।
ਚੱਲ, ਚੱਲ।
ਤੂੰ ਪਹਿਲਾਂ ਹੱਸ ਪੈਣਾ।
ਤੁਸੀਂ ਇਹੋ ਕਹਿਣਾ ਵੀ ਵੀਰ ਜੀ ਮਨ ਤੇ ਬੜਾ ਬੋਝ ਸੀ।
ਆਹੋ।
ਜਦੋਂ ਦਾ ਪਤਾ ਲੱਗਾ ਸੀ ਨਾ ਵੀ ਕਿਰਾਏ ਤੇ ਰਹਿਣ ਡਿਆ ਵਾ ਤੇ ਮਨ ਪਰ
ਉਹ ਯਾਰ ਇਹ ਤੇ ਯਾਦ ਵਾ ਸਾਰਾ, ਆਹ ਤੇ ਚੁੱਪ ਕਰੇਗਾ ਤੇ ਫੇਰ ਹੀ ਆ ਨਾ।
ਚੱਲ, ਚੱਲ, ਚੁੱਪ
ਵਧੀਆ ਹੋ ਗਿਆ ਵੀਰ ਜੀ, ਇਹ ਵੀ ਬੜਾ ਬੋਝ ਹੀ ਮਨ ਤੇ ਵੀ ਵੀਰ ਸਾਡਾ ਕਿਸੇ ਦੇ ਥੱਲੇ ਕੰਮ ਤੇ।
ਯਾਰ ਸੜਿਆ ਵਾ ਦੱਸ ਜਦਾਈ ਆ ਤੂੰ।
ਯਾਰ ਇਹ ਅੜ ਜਾਂਦਾ ਯਾਰ ਵਿੱਚ।
ਲੈ।
ਕੱਲੇ ਕੱਲੇ ਕਰਾ ਲਈਏ।
ਨਹੀਂ, ਨਹੀਂ, ਕੋਈ ਨਹੀਂ, ਕੋਈ ਚੱਲ ਠੀਕ।
ਕਦੋਂ ਅੜਿਆ ਦੱਸ? ਕਦੋਂ ਅੜਿਆ ਦੱਸ? ਉਹ ਵੇਖਾਂ ਭਲਾ ਕਦੋਂ ਅੜਿਆ।
ਆਓ।
ਜਾਂ ਤਾਂ ਪਹਿਲਾਂ ਤੂੰ ਬੋਲਾ, ਫਿਰ ਮੈਂ ਕਹੂੰਗਾ।
ਕੀ?
ਇੱਕ ਦੋ ਤਿੰਨ ਚਾਰ ਛੇ ਸੱਤ ਅੱਠ ਨੌ।
ਨੌ ਆ। ਨੌ।
ਨੌ।
ਵਨ।
ਹੁਣ ਮੈਨੂੰ ਭੁੱਲ ਗਿਆ
ਵੀਰ ਜੀ ਬੜਾ ਮਨ ਤੇ ਬੋਝ ਸੀ।
ਵਨ।
ਇਹ ਵੀ ਚੰਗਾ ਹੋ ਗਿਆ ਵੀਰ ਜੀ, ਬੜਾ ਬੋਝ ਹੀ ਮਨ ਤੇ ਵੀ ਸਾਡਾ ਵੀਰ ਇਦਾਂ ਕਿਸੇ ਦੇ ਥੱਲੇ ਕੰਮ ਕਰਨ ਡਿਆ।
ਨੂੰ ਹੀ ਦੇਤਾ ਵਾ, ਟੈਨਸ਼ਨ ਨਾ ਲਓ ਤੁਸੀਂ, ਬੜਾ ਵਧੀਆ ਹੋ ਜਾਣਾ ਅੱਗੇ ਵੀ।
ਇੱਕ ਡਾਇਲੋਗ ਅਖੀਰ ਤੇ ਬੋਲਣਾ ਸੀ, ਉਹ ਵੀ ਨਹੀਂ ਤੁਹਾਡੇ ਕੋਲ ਪੂਰਾ ਬੋਲਿਆ।
ਆਪਣਾ ਉਹਦਾ ਹੱਕ ਬਣਦਾ ਤੇ ਹੁਣ ਬੜੀ ਸ਼ਾਂਤੀ ਆ ਮਨ ਨੂੰ। ਹੁਣ ਵਾਹ ਵੇਖ ਲਾ।
ਹੁਣ ਇਧਰ ਲੱਭਾ ਕੇ।
ਇਹੋ ਟਾਈਮ ਸੀ ਜਿਹੜਾ ਮੈਨੂੰ ਜੋਬਨ ਨੇ ਸਾਂਭਣਾ ਸੀ। ਹੁਣ ਮੈਂ ਬੁੱਢੇ ਬਾਰੇ ਧੱਕੇ ਖਾਣ ਡਿਆ। ਮੈਂ ਤਾਂ ਸੋਚਿਆ ਸੀ ਵੀ ਚੱਲ ਸਹਾਰਾ ਸਹਾਰਾ ਬਣੂਗਾ ਸਾਡਾ।
ਨਹੀਂ ਗੱਲ ਬਣ ਰਹੀ।
ਕਹਿੰਦੇ ਸਹਾਡਾ ਸਹਾਰਾ ਬਣੇਗਾ। ਕਹਿੰਦੀ ਆ ਕੇ ਦਬਕਾ ਮਾਰੋ ਮਾੜਾ ਜਿਹਾ, ਫੇਰ ਗੱਲ ਬਣਨੀ ਏਦਾਂ ਨਹੀਂ ਗੱਲ।
ਦੁਬਾਰਾ ਕਰੀਏ ਫੇਰ।
ਸੀਨ ਕਰੋ, ਮੀਂਹ ਆ ਜਾਣਾ ਜੇ।
ਇਹੋ ਟਾਈਮ ਲੈ।
ਕੀ ਗੱਲ ਆ ਤੈਨੂੰ ਓਏ?
ਲਵਲੀ, ਉੱਥੇ ਆਪਾਂ ਕੋਈ ਇਦਾਂ ਮਜ਼ਾ ਥੋੜੀ ਲੈਣ ਗਏ ਸੀ। ਤੂੰ ਉਹ ਹੱਲ ਕੱਢ ਕੇ ਆਉਂਦਾ, ਦਵਾਈ ਦਵਾ ਕੇ ਆਏਂਗੇ। ਉਹ ਇਹ ਗਲਤ ਹੋ ਗਿਆ ਸਾਰੇ।
ਇੱਥੇ ਇੱਥੇ।
ਮੈਂ ਤਾਂ ਉੱਥੇ ਜਾਂਦਾ ਚੰਗਾ ਨਹੀਂ ਲੱਗਦਾ, ਉਹਦਾ ਤਮਾਸ਼ਾ ਵੇਖਣ ਥੋੜੀ ਗਿਆ ਸੀ। ਫੋਨ ਨਹੀਂ ਕਰਨਾ ਕਿਸੇ ਨੂੰ ਵੀ।
ਰੁਪਿੰਦਰ, ਮੇਰੀ ਸੁਣ ਗੱਲ, ਹੁਣ ਤੁਸੀਂ ਹੀ ਸਾ- ਦੋਵਾਂ ਨੇ।
ਠੀਕ ਹੈ ਠੀਕ ਹੈ, ਚਲੋ।
ਰੁਪਿੰਦਰ, ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ ਕਿ ਤੂੰ ਹੀ ਕਰਨਾ ਸਭ ਕੁਝ, ਠੀਕ ਆ? ਹੁਣ ਅਸੀਂ ਤੇ ਜਾ ਨਹੀਂ ਸਕਦੇ ਇਹਨਾਂ ਕੋਲ।
ਹਾਂਜੀ।
ਕੀ ਗੱਲ ਆ?
ਕੀ ਗੱਲ ਹੋ ਗਈ ਜੇ?
ਰੁਪਿੰਦਰ, ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ ਨਾ ਕਿ ਤੂੰ ਹੀ ਸਾਰੀ ਗੱਲਬਾਤ ਕਰਕੇ ਆਉਣੀ ਆ, ਠੀਕ? ਇਹਨੂੰ ਮੈਂ ਅੱਗੇ ਵੀ ਸਮਝਾਇਆ ਸੀ ਰੁਪਿੰਦਰ ਨੂੰ ਕਿ ਜਾ ਕੇ ਤੂੰ ਹੀ ਗੱਲ ਕਰੀ। ਇਹ ਵੀ ਵਿਸ਼ ਬਸ ਬਸ ਬਸ। ਕੀ ਹੋ ਗਿਆ?
ਹੌਲੀ ਹੌਲੀ ਨਾ ਬੰਦਾ ਸੁਧਰ ਹੀ ਜਾਂਦਾ ਵਾ।
ਚੱਲ ਹੁਣ ਹੀ ਸੁਧਰ ਜੇ ਉਹਦੀ ਮੰਮੀ।
ਕੋਈ ਗੱਲ ਨਹੀਂ, ਸੁਧਰਨਾ ਹੀ ਪੈਣਾ ਵਾ। ਹੁਣ ਅੰਕਲ ਦੀ ਹਾਲਤ ਵੇਖੀ, ਓਹੋ ਹੋ ਹੋ। ਹੁਣ ਅੰਕਲ ਦੀ ਹਾਲਤ ਵੇਖ ਲੈ ਹਨਾ।
ਮਾਸੜ।
ਮਾਸਰ ਮਾਸਰ। ਹੁਣ ਜੋ ਬੰਦੇ ਡੈਡੀ ਦੀ ਹਾਲਤ ਵੇਖ ਲੈ ਕਿੰਨੀ ਖਰਾਬ ਆ।
ਹਾਂਜੀ, ਦੱਸਣ ਦੀ ਰੁਪਿੰਦਰ।
ਤੇ ਇਹ ਜਾਣਗੇ ਨਾ ਤੇ ਫੇਰ ਹੀ ਠੀਕ ਹੋਣਾ ਵਾ।
ਦੀਦੀ, ਮੈਂ ਤੇ ਸਗੋਂ ਕਹਿਣੀ ਹਾਂ ਵੀ ਮੈਂ ਚਾਹ ਬਣਾਈ ਦਿੰਨੀ ਆ।
ਉਹ ਨਹੀਂ ਨਹੀਂ ਭਾਬੀ ਜੀ, ਚਾਹ ਦੀ ਨਹੀਂ ਲੋੜ ਹੈਗੀ।
ਯਾਰ ਰੁਕ ਜਾ।
ਉਹ ਪੈ ਗਈ ਆ ਬਿਮਾਰੀ, ਨਾਲੇ ਹੱਦ ਹੋ ਗਈ ਆ। ਤੈਨੂੰ ਆਖਿਆ ਕਿ
ਉਹ ਮਾਮਾ ਨੂੰ ਜਾ ਵਨ।
ਦੀਦੀ, ਮੈਂ ਤੇ ਸਗੋਂ ਕਹਿਣੀ ਹਾਂ ਵੀ ਮੈਂ ਚਾਹ ਬਣਾਈ ਦਿੰਨੀ ਆ।
ਉਹ ਨਹੀਂ ਨਹੀਂ ਭਾਬੀ ਜੀ, ਚਾਹ ਦੀ ਕੋਈ ਲੋੜ ਹੀ ਨਹੀਂ ਆ।
ਘਰ
ਬਥੇਰਾ ਟਾਈਮ ਇੱਥੇ ਕੱਢ ਲਿਆ ਵਾ, ਵੇਖ ਲਓ ਹੁਣ ਤੁਹਾਡੀ ਗੜੀ ਹੱਥ ਜੋੜਦੀ ਆ।
ਉਹ ਸਾਰੀ ਕਹਾਣੀ ਦਾ ਦੱਸ।
ਮੈਂ ਨੂੰ ਕਿਉਂ
ਜਿਹੜੀ ਜਿਹੜੀ ਕਹਾਣੀ ਦੱਸਣੀ ਕਿ ਨਹੀਂ? ਦੱਸਣੀ
ਠੀਕ ਨਹੀਂ।
ਤੂੰ ਹੁਣੇ ਤੁਰ ਪਾ।
ਨਹੀਂ, ਉਹ ਸਟਾਰਟਿੰਗ ਤੇ ਇੰਨੀ ਗੱਲ ਤੇ ਕਹਿਣੀ ਤੇ ਤੁਸੀਂ ਘਰ ਚਲੋ ਤੇ ਗੜੀ ਕਹਿਣਗੇ ਵੀ ਦੇ- ਦੇ- ਮਤਲਬ ਦੀਦੀ
ਦੱਸ ਹੋਇਆ ਕੀ ਆ?
ਚਲੋ ਚਲੋ, ਹੱਥ ਤੋਂ ਕਰ ਲਓ ਹੁਣ ਸ਼ੁਰੂ।
ਆਹੋ।
ਤੁਸੀਂ ਕਿਉਂ ਵੀ ਕੋਈ ਗੱਲ
ਗੱਲ ਤੇ ਦੱਸੋ ਹੋਇਆ ਕੀ ਆ ਹਨਾ, ਤੁਸੀਂ ਇਦਾਂ ਕਿਉਂ ਕਰਦੇ ਜੀ? ਚਲੋ।
ਖਾ ਲੈਂਦੇ ਆ ਤੇ ਮੈਂ ਇਹ ਸੋਚਣ ਦੀ ਸੀ ਵੀ ਕੀ ਪਤਾ ਜੋ ਬੰਦਾ ਨਾ ਹਵੇ ਹਵੇ ਵਰੇਵਾ ਕੀ ਕਹਿੰਦੇ ਹੁੰਦੇ ਆ।
ਜਿਹਦਾ ਨਾ ਵੀ ਇਹ ਛੱਡ ਕੇ ਭੇਜੀ ਤੇਰੇ ਸਰ।
ਇਹ ਤਾਂ ਚੱਲਦਾ ਕਿਹੜਾ।
ਫਿਰ ਉਹਨਾਂ ਦੀ ਵੀ ਬੇਇੱਜ਼ਤੀ।
ਮੈਂ ਸੋ ਕਹਿੰਦੀ ਘਰੇ ਟੱਕਰ ਹੀ ਜਾਂਦੇ ਨਾ ਤੇ ਅਸੀਂ ਗੱਲ ਕਰਕੇ ਹੀ ਜਾਣਾ ਸੀ।
ਕਰ ਲੈ ਲਵਲੀ ਦਾ ਹੀ ਕਰਾ ਲਓ।
ਵਨ।
ਜੋਤ, ਮੰਨ ਲਓ ਕੱਲ ਨੂੰ ਡੈਡੀ ਨੂੰ ਕੋ ਹੋ ਜੇ, ਟੈਨਸ਼ਨ ਲਿਆ ਕਈ ਕੋ ਹੋ ਜਾਂਦਾ ਹੁੰਦਾ ਵਾ।
ਚਾਈ।
ਹਾਂ, ਤੇ ਜੇ ਫਿਰ ਕੱਲ ਨੂੰ ਕਿਹੜੇ ਨਾ
ਵਨ।
ਉਹ ਬਾਹਰ ਚਲ ਜਾਓ ਜੇ ਸੀਨ ਕਰਵਾਉਣਾ। ਜੋ ਤਾਂ ਅਸੀਂ ਕੱਲ ਹਾਲਾਤ ਵੇਖ ਕੇ ਆਏ ਆ ਨਾ ਘਰ ਦੇ, ਬਹੁਤ ਜ਼ਿਆਦਾ ਮਾੜੇ ਹੋ ਗਏ ਆ। ਦਵਾਈ ਜੋਗਾ ਉੱਥੇ ਪੈਸਾ ਨਹੀਂ ਘਰ ਰਹਿ ਗਿਆ ਹੁਣ ਕੋਈ।
ਕੀ ਹੋਣਾ ਯਾਰ।
ਠੀਕ ਹੈ ਠੀਕ ਹੈ, ਕੋਈ ਕੰਮ ਹੀਗਾ?
ਹੋਣਾ ਕੋਈ ਕੰਮ, ਪਤਾ ਨਹੀਂ, ਉਹਨੂੰ ਹੀ ਪਤਾ ਹੋਊ ਜਿਹੜਾ ਵੀ ਹੋਊ ਕੋਈ।
ਨਹੀਂ।
ਦੋ ਵਨ।
ਕੰਮ ਤੇ ਯਾਰ ਤੇਰੇ ਨਾਲ ਹੈਗਾ ਸੀ।
ਆ ਉਹ ਕਰਾਈ ਆ ਤੇਰੇ ਨਾਲ।
ਕੱਟ ਲੈ, ਵੈਰੀ ਗੁੱਡ।
ਬੋਲਤਾ।
ਨਾਲੇ ਯਾਰ ਸਾਨੂੰ ਚੰਗਾ ਨਹੀਂ ਲੱਗਾ ਵੀ ਤੂੰ ਕਿਸੇ ਦੀਆਂ ਗੱਡੀਆਂ ਧੋਣਾ ਇਦਾਂ, ਤੇ ਜੇ ਤੈਨੂੰ ਇਹ ਕੰਮ ਚੰਗਾ ਲੱਗਦਾ ਤੇ ਤੂੰ ਆਪਣਾ ਕਰ। ਤੈਨੂੰ ਅਸੀਂ ਵਾਸ਼ਿੰਗ ਸਟੇਸ਼ਨ ਵੀ ਖੋਲਤਾ ਉੱਥੇ।
ਦੋ ਵਨ।
ਵੀ ਜੇ ਤੇ ਤੂੰ ਕੰਮ ਹੀ ਕਰਨਾ ਵਾ।
ਚਲੋ।
ਵਨ।
ਇਹ ਵੀ ਵਧੀਆ ਹੋ ਗਿਆ ਵੀਰ ਜੀ, ਬੜਾ ਬੋਝ ਹੀ ਦਿਲ ਤੇ। ਹੱਸਦਾ ਕਿਉਂ ਵਾ? ਹੱਸਦਾ ਦਿਲ ਤੇ ਗਿਆ ਮੈਂ।
ਮਨ ਤੇ ਦਿਲ ਤੇ ਬੋਝ ਪੈ ਗਿਆ।
ਕਾਤੇ ਕਾਤੇ ਹੀ
ਦਿਲ ਤੇ ਉਹ ਸੋਹਣਾ ਉੱਥੇ ਦਿਲ ਗਿਆ ਯਾਰ ਆ ਸੌਂਦਾ ਯਾਰ।
ਕਰਾਓ ਯਾਰ ਮੁੰਡੇ ਨੇ।
ਚੱਲ ਚੱਲ ਠੀਕ ਹੈ।
ਯਾਰ ਆ ਹੱਸੀ ਜਾਂਦਾ ਹੁਣ ਮੈਂ ਕਰਾਂ।
ਓਏ ਚੱਲ ਮੈਂ ਚੁੱਪ ਕਰ, ਚੱਲ ਇੱਕ
ਮੈਂ ਕੀ ਚੁੱਪ ਕਰਾਂ, ਮੈਂ ਤੇ ਚੁੱਪ ਹੀ ਆ।
ਚੱਲ ਕਰ ਹੁਣ।
ਮੈਂ ਤਾਂ ਚੁੱਪ ਹੀ ਆ, ਮੈਂ ਕੀ ਆਖਿਆ?
ਮੈਂ ਤੇ ਬੋਲਿਆ ਵੀ ਨਹੀਂ।
ਚੱਲ, ਚੱਲ।
ਤੂੰ ਪਹਿਲਾਂ ਹੱਸ ਪੈਣਾ।
ਤੁਸੀਂ ਇਹੋ ਕਹਿਣਾ ਵੀ ਵੀਰ ਜੀ ਮਨ ਤੇ ਬੜਾ ਬੋਝ ਸੀ।
ਆਹੋ।
ਜਦੋਂ ਦਾ ਪਤਾ ਲੱਗਾ ਸੀ ਨਾ ਵੀ ਕਿਰਾਏ ਤੇ ਰਹਿਣ ਡਿਆ ਵਾ ਤੇ ਮਨ ਪਰ
ਉਹ ਯਾਰ ਇਹ ਤੇ ਯਾਦ ਵਾ ਸਾਰਾ, ਆ ਤੇ ਚੁੱਪ ਕਰੇਗਾ ਤੇ ਫੇਰ ਹੀ ਆ ਨਾ।
ਚੱਲ, ਚੱਲ, ਚੁੱਪ
ਵਧੀਆ ਹੋ ਗਿਆ ਵੀਰ ਜੀ, ਇਹ ਵੀ ਬੜਾ ਬੋਝ ਹੀ ਮਨ ਤੇ ਵੀ ਵੀਰ ਸਾਡਾ ਕਿਸੇ ਦੇ ਥੱਲੇ ਕੰਮ ਤੇ।
ਯਾਰ ਸੜਿਆ ਵਾ ਦੱਸ ਜਦਾਈ ਆ ਤੂੰ।
ਯਾਰ ਇਹ ਅੜ ਜਾਂਦਾ ਯਾਰ ਵਿੱਚ।
ਲੈ।
ਕੱਲੇ ਕੱਲੇ ਕਰਾ ਲਈਏ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਫਿਰ।
ਕਦੋਂ ਅੜਿਆ ਦੱਸ? ਕਦੋਂ ਅੜਿਆ ਦੱਸ? ਉਹ ਵੇਖਾਂ ਭਲਾ ਕਦੋਂ ਅੜਿਆ।
ਆਓ।
ਜਾਂ ਤਾਂ ਪਹਿਲਾਂ ਤੂੰ ਬੋਲਾ, ਫਿਰ ਮੈਂ ਕਹੂੰਗਾ।
ਕੀ?
ਇੱਕ ਦੋ ਤਿੰਨ ਚਾਰ ਛੇ ਸੱਤ ਅੱਠ ਨੌ।
ਨੌ ਆ। ਨੌ।
ਨੌ।
ਇੱਕ।
ਹੁਣ ਮੈਨੂੰ ਭੁੱਲ ਗਏ।
ਵੀਰ ਜੀ ਬੜਾ ਮਨ ਤੇ ਬੋਝ ਸੀ।
ਇੱਕ।
ਇਹ ਵੀ ਚੰਗਾ ਹੋ ਗਿਆ ਵੀਰ ਜੀ, ਬੜਾ ਬੋਝ ਹੀ ਮਨ ਤੇ ਵੀ ਸਾਡਾ ਵੀਰ ਇਦਾਂ ਕਿਸੇ ਦੇ ਥੱਲੇ ਕੰਮ ਕਰਨ ਡਿਆ।
ਨੂੰ ਹੀ ਦੇਤਾ ਵਾ, ਟੈਨਸ਼ਨ ਨਾ ਲਓ ਤੁਸੀਂ, ਬੜਾ ਵਧੀਆ ਹੋ ਜਾਣਾ ਅੱਗੇ ਵੀ।
ਇੱਕ ਡਾਇਲੋਗ ਅਖੀਰ ਤੇ ਬੋਲਣਾ ਸੀ, ਉਹ ਵੀ ਨਹੀਂ ਤੁਹਾਡੇ ਕੋਲ ਪੂਰਾ ਬੋਲਿਆ।
ਆਪਣਾ ਉਹਦਾ ਹੱਕ ਬਣਦਾ ਤੇ ਹੁਣ ਬੜੀ ਸ਼ਾਂਤੀ ਆ ਮਨ ਨੂੰ। ਹੁਣ ਵਾਹ ਵੇਖ ਲਾ।
ਹੁਣ ਇਧਰ ਲੱਭਾ ਕੇ।
ਇਹੋ ਟਾਈਮ ਸੀ ਜਿਹੜਾ ਮੈਨੂੰ ਜੋਬਨ ਨੇ ਸਾਂਭਣਾ ਸੀ। ਹੁਣ ਮੈਂ ਬੁੱਢੇ ਬਾਰੇ ਧੱਕੇ ਖਾਣ ਡਿਆ। ਮੈਂ ਤਾਂ ਸੋਚਿਆ ਸੀ ਵੀ ਚੱਲ ਸਹਾਰਾ ਸਹਾਰਾ ਬਣੂਗਾ ਸਾਡਾ।
ਨਹੀਂ ਗੱਲ ਬਣ ਰਹੀ।
ਕਹਿੰਦੇ ਸਹਾਡਾ ਸਹਾਰਾ ਬਣੇਗਾ। ਕਹਿੰਦੀ ਆ ਕੇ ਦਬਕਾ ਮਾਰੋ ਮਾੜਾ ਜਿਹਾ, ਫੇਰ ਗੱਲ ਬਣਨੀ ਏਦਾਂ ਨਹੀਂ ਗੱਲ।
ਦੁਬਾਰਾ ਕਰੀਏ ਫੇਰ।
ਸੀਨ ਕਰੋ, ਮੀਂਹ ਆ ਜਾਣਾ ਜੇ।
ਇਹੋ ਟਾਈਮ ਲੈ।
ਕੀ ਗੱਲ ਆ ਤੈਨੂੰ ਓਏ?
ਸਾਡੀ ਮੰਮੀ ਉਹਦੇ ਬੀਪੀ।